ਜੀ ਦਾ ਜਿਹੜਾ ਪ੍ਰਕਾਸ਼ ਹੈ, ਇਹਨਾਂ ਦਾ ਆਗਮਨ ਹੈ ਸੋਲਾਂ ਸੌ ਛਿਆਹਠ ਦੇ ਵਿੱਚ ਹੁੰਦਾ ਹੈ। ਸੋਲਾਂ ਸੌ ਤੇਤੀ ਤੋਂ ਲਾ ਕੇ ਸੋਲਾਂ ਸੌ ਛਿਆਹਠ ਜਿਹੜੇ ਵਿਚਲੇ ਸਾਧ ਸੰਗਤ ਤੇਤੀ ਸਾਲ ਦਾ ਵਕਫਾ ਬਣਦਾ ਹੈ। ਤੇਤੀ ਸਾਲ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਮਾਂ ਗੁਜਰ ਕੌਰ, ਤਿੰਨਾਂ ਦੀ ਕੁੱਖ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਮੈਂ ਬਹੁਤ ਲੰਮੇ ਸਮੇਂ ਤੋਂ ਇਤਿਹਾਸ ਨੂੰ ਪੜ੍ਹ ਰਿਹਾ ਹਾਂ। ਮੇਰੀ ਕੋਸ਼ਿਸ਼ ਸੀ ਵੀ ਕਿਤੇ ਨਾ ਕਿਤੇ ਤਾਂ ਇਹ ਚੀਜ਼ ਲਿਖੀ ਹੋਵੇ, ਕਿਤੇ ਨਾ ਕਿਤੇ ਤਾਂ ਮੈਨੂੰ ਇਹ ਚੀਜ਼ ਮਿਲ ਜਾਵੇ, ਕਿਤੇ ਮਾਤਾ ਨਾਨਕੀ ਨੇ ਆਪਣੀ ਨੂੰਹ ਗੁਜਰ ਕੌਰ ਨੂੰ ਕਿਤੇ ਇਹ ਗੱਲ ਆਖੀ ਹੋਵੇ ਵੀ ਤੇਰੇ ਆਨੰਦ ਕਾਰਜ ਹੋਏ ਨੂੰ ਇੰਨਾ ਸਮਾਂ ਹੋ ਗਿਆ। ਹੁਣ ਸਾਧ ਸੰਗਤ ਧਿਆਨ ਰੱਖਿਓ, ਸਾਡੇ ਘਰ ਵਿੱਚ ਪੁੱਤ ਦਾ ਵਿਆਹ ਹੋਇਆ ਹੋਵੇ, ਧੀ ਵਿਆਹੀ ਹੋਵੇ, ਸਾਧ ਸੰਗਤ ਦੋ ਸਾਲ ਤਿੰਨ ਸਾਲ ਕਿਤੇ ਬੱਚਾ ਨਾ ਹੋਵੇ ਤੇ ਮੁਆਫ ਕਰਿਓ, ਕਈ ਵਾਰੀ ਸੱਸਾਂ ਆਪਣੀ ਨੂੰਹ ਦਾ ਜੀਣਾ ਔਖਾ ਕਰ ਦਿੰਦੀਆਂ ਨੇ ਵੀ ਤੂੰ ਚੰਗੀ ਸਾਡੇ ਘਰ ਵਿੱਚ ਆਈ ਐ, ਤੈਨੂੰ ਆਪਾਂ ਬੜੇ ਚਾਵਾਂ ਦੇ ਨਾਲ ਲੈ ਕੇ ਆਏ ਸੀ, ਤੇਰੇ ਸ਼ਗਨ ਕੀਤੇ ਸੀ, ਤੂੰ ਤਾਂ ਸਾਡੇ ਘਰ ਦੀ ਆ ਕੇ ਸਾਰੀ ਜਿਹੜੀ ਅੰਸ਼ ਬੰਸ਼ ਉਹੀ ਰੋਕ ਦਿੱਤੀ ਹੈ। ਤੇ ਕਈ ਵਾਰੀ ਆ ਸੰਸਾਰ ਦਾ ਸੱਚ ਹੈ ਭੈਣੋ, ਇਹ ਗੱਲ ਚੇਤੇ ਰੱਖਿਓ, ਕਈ ਵਾਰੀ ਸਾਡੇ ਬੋਲਾਂ ਦੇ ਕਾਰਨ ਉਹ ਬੱਚੀਆਂ ਸਾਧ ਸੰਗਤ ਮੌਤ ਦੇ ਭੇਟ ਚੜ੍ਹ ਗਈਆਂ ਆ, ਸਾਡੇ ਬੋਲਾਂ ਦੇ ਕਾਰਨ। ਜੇ ਪ੍ਰਕਾਸ਼ ਪੁਰਬ ਵਿੱਚ ਆਪਾਂ ਸਿੱਖਣਾ ਹੈ, ਮਾਂ ਨਾਨਕੀ ਨੂੰ ਪੁੱਛ ਕੇ ਦੇਖੀਏ ਵੀ ਮਾਂ ਨਾਨਕੀਏ, ਇੱਕ ਵਾਰੀ ਤੂੰ ਹੀ ਦੱਸ ਦੇ, ਤੈਂ ਕਦੇ ਆਪਣੀ ਨੂੰਹ ਨੂੰ ਕਦੇ ਇਦਾਂ ਦਾ ਮਿਹਣਾ ਮਾਰਿਆ ਹੈ? ਕਦੇ ਮਾਂ ਗੁਜਰੀ ਨੂੰ ਵੀ ਕਦੇ ਇਹ ਗੱਲ ਆਖੀ ਹੈ ਵੀ ਤੇਤੀ ਸਾਲ, ਬੱਤੀ ਤੇਤੀ ਸਾਲ ਹੋ ਗਏ, ਇੱਕ ਘਰ ਵਿੱਚ ਸੰਤਾਨ ਵੀ ਨਹੀਂ ਆਈ ਹੈ? ਨਹੀਂ ਸਾਧ ਸੰਗਤ, ਮਾਂ ਨੇ ਰੱਜ ਕੇ ਪਿਆਰ ਕੀਤਾ ਆਪਣੀ ਨੂੰਹ ਨੂੰ। ਹੁਣ ਦੂਜੀ ਬੇਨਤੀ ਧਿਆਨ ਵਿੱਚ ਰੱਖਿਓ, ਮੈਨੂੰ ਇਹ ਵੀ ਕਿਤੇ ਪੜ੍ਹਨ ਵਾਸਤੇ ਨਹੀਂ ਮਿਲਿਆ ਵੀ ਮਾਂ ਗੁਜਰੀ ਦੇ ਘਰੇ ਕੋਈ ਸੰਤਾਨ ਨਹੀਂ ਹੋਈ, ਇੰਨਾ ਲੰਮਾ ਸਮਾਂ ਹੋ ਗਿਆ ਤੇ ਮਾਂ ਗੁਜਰੀ ਨੇ ਆਪਣੇ ਪਿਤਾ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੇ ਸਾਧ ਸੰਗਤ, ਆਪਣੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦਾ ਲੜ ਛੱਡ ਕੇ, ਉਹਨਾਂ ਦਾ ਪੱਲਾ ਛੱਡ ਕੇ ਕਿਤੇ ਇਹ ਹੋਇਆ ਹੋਵੇ ਕਿ ਮਾਂ ਗੁਜਰੀ ਨੇ ਸੰਤਾਨ ਦੀ ਖਾਤਰ ਬਾਣੀ ਛੱਡ ਦਿੱਤੀ, ਉਹਨੇ ਗੁਰੂ ਘਰ ਛੱਡ ਦਿੱਤਾ, ਗੁਰੂ ਨੂੰ ਛੱਡ ਦਿੱਤਾ, ਕਿਤੇ ਪਿੱਪਲਾਂ ਨੂੰ ਤਾਗੇ ਬੰਨੇ ਹੋਣ, ਕਿਤੇ ਸਾਧ ਸੰਗਤ ਕਿਤੇ ਦੇਹਧਾਰੀਆਂ ਦੀਆਂ ਚੌਂਕੀਆਂ ਭਰੀਆਂ ਹੋਣ, ਖਿਮਾ ਕਰਿਓ, ਇੱਕ ਵਾਰੀ ਵੀ ਮਾਂ ਗੁਜਰੀ ਨੇ ਆਪਣੇ ਘਰ ਨੂੰ ਸਾਧ ਸੰਗਤ ਛੱਡਿਆ ਨਹੀਂ ਹੈ। ਛੱਡਣ ਤੋਂ ਭਾਵ ਆਪਣੇ ਘਰ ਨੂੰ ਕਦੇ ਕਲੰਕ ਨਹੀਂ ਲਵਾਇਆ। ਇਹ ਗੱਲ ਆਖੀ ਸੀ, ਸਾਡੇ ਘਰ ਵਿੱਚ ਆ ਕੇ ਤਾਂ ਸਾਰੇ ਖੁਸ਼ੀਆਂ ਲੈਂਦੇ ਐ, ਪਰ ਮੈਂ ਆਪਣੇ ਘਰ ਨੂੰ ਛੱਡ ਕੇ ਕਦੇ ਵੀ ਆਪਣੇ ਘਰ ਨੂੰ ਕਲੰਕ ਲਾ ਕੇ ਬਾਹਰ ਜਾ ਕੇ ਮੱਥੇ ਨਹੀਂ ਟੇਕਾਂਗੀ। ਤੇ ਸਾਧ ਸੰਗਤ, ਸਾਡਾ ਇਹ ਬੜਾ ਦੁਰਭਾਗ ਰਿਹਾ ਹੈ। ਅੱਜ ਆਪਾਂ ਇਹਨਾਂ ਪ੍ਰਕਾਸ਼ ਪੁਰਬਾਂ ਨੂੰ ਮਨਾ ਤਾਂ ਬਹੁਤ ਟਾਈਮ ਤੋਂ ਰਹੇ, ਬੜੇ ਚਿਰ ਤੋਂ ਰਹੇ ਹਾਂ, ਪਰ ਸਾਡੇ ਅੰਦਰ ਸਬਰ ਸਿਦਕ ਬਿਲਕੁਲ ਖਤਮ ਹੋ ਗਿਆ ਹੈ। ਮੈਂ ਭੈਣੋ ਇਹ ਬੇਨਤੀ ਕਰਨੀ ਚਾਹੁੰਦਾ, ਰੱਬ ਨਾ ਕਰੇ ਕਿਤੇ ਘਰ ਵਿੱਚ ਸੰਤਾਨ ਲੇਟ ਹੋਵੇ, ਕਦੇ ਇਹ ਨਾ ਕਰਿਓ ਆਪਾਂ ਗੁਰੂ ਦਾ ਦਰ ਛੱਡ ਕੇ, ਗੁਰੂ ਦਾ ਪੱਲਾ ਛੱਡ ਕੇ ਦਰ ਦਰ ਦੇ ਉੱਪਰ ਜਾ ਕੇ ਠੋਕਰਾਂ ਖਾਂਦੇ ਫਿਰੀਏ। ਜਦੋਂ ਸੋਲਾਂ ਸੌ ਛਿਆਹਠ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਸਾਧ ਸੰਗਤ ਸਾਰੇ ਪਰਿਵਾਰ ਨੇ ਰੱਜ ਕੇ ਖੁਸ਼ੀਆਂ ਮਨਾਈਆਂ ਤੇ ਉਸ ਵਕਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਘਰੇ ਨਹੀਂ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ ਜਗਤ ਜਲੰਦੇ ਨੂੰ ਠਾਰਨ ਵਾਸਤੇ, ਇਸ ਜਗਤ ਜਲੰਦੇ ਵਿੱਚ ਜੋ ਪਾਪ ਵਰ ਰਿਹਾ ਸੀ ਉਸ ਪਾਪ ਨੂੰ ਖਤਮ ਕਰਨ ਵਾਸਤੇ, ਸਿੱਖਿਆ ਦੇਣ ਵਾਸਤੇ ਮੇਰੇ ਮਾਲਕ ਜੀ ਆਪਣੇ ਪਰਿਵਾਰ ਨੂੰ ਪਟਨੇ ਦੀ ਧਰਤੀ ਤੇ ਛੱਡ ਕੇ ਸਾਧ ਸੰਗਤ ਢਾਕੇ ਦੀ ਧਰਤੀ ਤੇ ਗਏ ਹੋਏ ਆ। ਹੁਣ ਘਰ ਵਿੱਚ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਢੇ ਤਿੰਨ ਸਾਲ ਬਾਅਦ ਵਾਪਸ ਆ ਕੇ ਆਪਣੇ ਪਰਿਵਾਰ ਨੂੰ ਸਾਧ ਸੰਗਤ ਮਿਲੇ ਹੈ। ਸਾਨੂੰ ਇਹ ਸਿੱਖਣਾ ਪਵੇਗਾ ਕਿ ਜਿਹੜੀ ਸਿੱਖੀ ਦੀਆਂ ਜ਼ਿੰਮੇਵਾਰੀਆਂ ਹੈ, ਜਿਹੜੀਆਂ ਗੁਰਮਤਿ ਦੀਆਂ ਜ਼ਿੰਮੇਵਾਰੀਆਂ, ਉਹ ਘਰ ਤੋਂ ਬਾਹਰ ਨਿਕਲ ਕੇ ਨਿਭਾ।